ਇੱਕ ਸਾਰੇ ਭਰਾ ਇਹ ਪੁੱਛਦੇ ਸੀ ਵੀ ਇੰਨਾ ਕੰਮ ਤੂੰ ਕਿਵੇਂ ਕਰ ਸਕਦਾ। ਬਾਈ ਮੈਂ ਮਾਲਕ ਦੀ ਕਿਰਪਾ, ਪਰਿਵਾਰ ਸਾਰਾ ਸਾਥ ਦਿੰਦਾ ਹਨਾ। ਸਬਜ਼ੀ, ਕਿਉਂਕਿ ਸਬਜ਼ੀ ਇੱਕ ਪੁਰਾਣੇ ਸਮੇਂ ਤੋਂ ਅਸੀਂ ਲਾਉਂਦੇ ਹਾਂ, ਤਾਂ ਇਹਦੇ ਲਈ ਵੀ ਇਹ ਗੱਲ ਆ ਵੀ ਅਸੀਂ ਜਿੱਥੇ ਸਾਰਾ ਕੁਛ ਆ ਉੱਥੇ ਹੀ ਸਾਡਾ ਘਰ ਆ, ਅਸੀਂ ਖੇਤਾਂ 'ਚ ਹੀ ਰਹਿੰਦੇ ਹਾਂ। ਆਹ ਦੇਖੋ, ਆਹ ਮਾਨਸਾ ਵਾਲਾ ਰੋਡ ਆ ਗਿਆ ਹਨਾ, ਤੇ ਆਹ ਘਰ ਆ ਗਿਆ ਆਪਣਾ। ਮੈਂ ਹੁਣ ਪਸ਼ੂ ਪਸ਼ੂ ਨਵ੍ਹਾ ਤੇ ਸਾਰਾ ਗੋਹਾ ਗਾਹਾ ਸਿੱਟਤਾ, ਉਹ ਤੁਹਾਡੇ ਸਾਹਮਣੇ ਜਮਾਂ ਐਂ ਚੌਂਕੀ ਜਾਂਦੇ ਆ ਹਨਾ। ਤੇ ਤਾਂ ਕਰਕੇ ਮੈਨੂੰ ਥੋੜ੍ਹਾ ਜਿਹਾ ਔਖਾ ਨਹੀਂ ਲੱਗਦਾ, ਕਿਉਂਕਿ ਜਿੱਥੇ ਬੰਦੇ ਨੇ ਰਹਿਣਾ ਯਾਰ, ਉੱਥੇ ਹੀ ਕੰਮ ਕਰਨਾ, ਫਿਰ ਉਹਨੂੰ ਕੋਈ ਆਸਾਨੀ ਹੋ ਜਾਂਦੀ ਹੈ। ਤੇ ਮਾਲਕ ਦੀ ਕਿਰਪਾ ਨਾਲ ਸੁਬਾਹ 4 ਵਜੇ ਉੱਠ ਖੜ੍ਹਦੇ ਹਾਂ ਤੇ ਉਦੋਂ ਬਾਅਦ ਆਪਦਾ ਕੰਮ ਜਿਹੜਾ ਕਰਨਾ ਹੈ ਕਰਕੇ ਫੇਰ ਵੀ ਮੈਨੂੰ ਐਂ ਮੰਨ ਲਓ ਵੀ 2 ਘੰਟੇ, ਘੰਟਾ ਮੈਨੂੰ ਆਰਾਮ ਕਰਨ ਲਈ ਸਮਾਂ ਮਿਲ ਜਾਂਦਾ, ਕਿਉਂਕਿ ਜ਼ਿਆਦਾ ਕਿਤੇ ਦੂਰ ਭਕਾਈ ਨਹੀਂ ਕਰਨੀ ਪੈਂਦੀ। ਜਦੋਂ ਆਪਦਾ ਕੰਮ ਕਰਨਾ ਤਾਂ ਕੰਮ ਕਰ ਲਓ, ਜਦੋਂ ਬੈਠਣਾ ਤਾਂ ਬਹਿ ਜਾਓ, ਹਨਾ। ਤੇ ਇਹ ਥੋੜ੍ਹੀ ਜਿਹੀ ਇਹ ਚੀਜ਼ 'ਚ ਮੈਨੂੰ ਆਸਾਨੀ ਹੈ, ਕਿਉਂਕਿ ਮੈਨੂੰ ਬਾਕੀ ਸਾਰਾ ਪਰਿਵਾਰ ਬਾਈ ਸਾਥ ਦਿੰਦਾ, ਸਾਡਾ ਪਰਿਵਾਰ।